ਜਦੋਂ ਇਹ ਮਾਰਿਆ ਗਿਆ ਤਾਂ ਸਾਡੇ ਜਿਹੜੇ ਸੀਐਮ ਸਾਹਿਬ ਆ, ਇੱਥੇ 2 ਦਿਨ ਰਹਿ ਕੇ ਜਾਂਦੇ ਆ ਤੇ ਮਹਾਰਾਜ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਸ਼ਿਕਾਇਤ ਹੁੰਦੀ ਆ, ਤੇ ਜਿੱਦਾਂ ਦੌਰਾ ਪਿਆ ਹੁੰਦਾ ਮੁੱਖ ਮੰਤਰੀ ਨੂੰ, ਉਹ ਕਹਿੰਦਾ ਹੁਣੇ ਹੁਣੇ ਹੁਣੇ, ਪਾਗਲਾਂ ਵਾਂਗੂ ਬੋਲਦਾ, ਤੇ ਐਸਐਸਪੀ ਉਹਨਾਂ ਤੇ ਕੇਸ ਦਰਜ ਕਰ ਦਿੰਦੀ ਆ। ਆਹ ਕੇਸ ਨਹੀਂ ਉਹਨੂੰ ਦਿਸਦੇ। ਭਗਵੰਤ ਮਾਨ ਦੀ ਸਿਆਸਤ ਦੇ ਨਸ਼ੇ ਨੇ ਮੱਤ ਮਾਰ ਦਿੱਤੀ ਆ। ਉਹਨੇ ਖੁੱਲੀ ਛੁੱਟੀ ਦੇ ਦਿੱਤੀ ਪੁਲਿਸ ਨੂੰ ਕਿ ਤੁਸੀਂ ਜੋ ਮਰਜ਼ੀ ਕਰੋ। ਪੈਰਾਂ ਤੋਂ ਲੈ ਕੇ ਸਿਰ ਤੱਕ ਪੂਰੇ ਹੋਸ਼ੋ ਹਵਾਸ ਦੇ ਵਿੱਚ ਉਹਨਾਂ ਜ਼ਾਲਮਾਂ ਨੇ ਬਹੁਤ ਝਟਕੇ ਦੇ ਦੇ ਕੇ ਉਹਨੂੰ ਮਾਰਿਆ ਆ। ਬੱਚੇ ਜੰਮਣ ਦਾ ਦਰਦ ਸਾਨੂੰ ਪਤਾ ਹੈ ਕਿ ਬੱਚੇ ਜੰਮਣੇ ਕਿੰਨੇ ਔਖੇ ਆ, ਬੱਚੇ ਪਾਲਣੇ ਕਿੰਨੇ ਔਖੇ ਆ, ਤੇ ਜਵਾਨੀ ਪਹਿਰੇ ਤੁਰ ਜਾਏ ਉਹਦਾ ਦਰਦ ਕਿੰਨਾ ਹੁੰਦਾ ਹੈ, ਇਹ ਮਾਵਾਂ ਭੈਣਾਂ ਜਾਣਦੀਆਂ। ਕਿੰਨਾ ਕੁ ਚਿਰ ਸਹਿਣ ਕਰਦੀਆਂ ਰਵਾਂਗੇ, ਨਹੀਂ ਕੀਤਾ ਜਾ ਸਕਦਾ। ਆ ਭਾਈ ਬਖਤੌਰ ਦਾ ਫੌਜੀ ਵੀ ਜਿਹੜਾ ਨਸ਼ੇ ਰੋਕਣ ਦੀ ਗੱਲ ਕਰਦਾ ਸੀ, ਅੱਜ ਉਹਦੀਆਂ ਲੱਤਾਂ ਚੂਰ ਕਰ ਦਿੱਤੀਆਂ, ਬਠਿੰਡੇ ਦੇ ਹਸਪਤਾਲ ਦੇ ਵਿੱਚ ਉਹ ਪਿਆ ਆ। ਤੇ ਜਿਹੜੇ ਮੁੰਡੇ ਨੇ ਉਹਦੇ ਹੱਕ ਦੇ ਵਿੱਚ ਵੀਡੀਓ ਪਾਈ, ਉਹਨੂੰ ਜਾ ਕੇ ਐਸਐਚਓ ਇੱਥੋਂ ਟੀ-ਸ਼ਰਟ ਤੋਂ ਖਿੱਚ ਕੇ ਕਹਿੰਦਾ, ਤੁਸੀਂ ਜਾਣਦੇ ਨਹੀਂ ਅਸੀਂ ਕੀ ਕਰ ਲੈਂਦੇ ਆ। ਨਰਿੰਦਰਦੀਪ ਦੇ ਕਾਤਲਾਂ ਨੂੰ ਮਿਸਾਲੀ ਸਜ਼ਾ ਦਿਵਾਉਣ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਇਕੱਤਰ ਹੋਏ ਬਹੁਤ ਹੀ ਸਤਿਕਾਰਯੋਗ ਵੀਰੋ ਤੇ ਭੈਣੋ, ਆਪਾਂ ਸਾਰੇ ਦੇਖਦੇ ਹਾਂ ਕਿ ਬਦਲਾਅ ਕਹਿਣ ਵਾਲੀ ਸਰਕਾਰ ਨੇ ਇੱਥੇ ਪੁਲਿਸ ਰਾਜ ਬਣਾ ਦਿੱਤਾ ਆ। ਤੇ ਆਪਾਂ ਜਾਣਦੇ ਹਾਂ ਵੀ ਜਿੱਦਾਂ ਕਿਸੇ ਬੰਦਾ ਕੋਈ ਨਸ਼ਾ ਖਾਣ ਲੱਗ ਜਾਵੇ ਤੇ ਜਿੱਦਾਂ ਉਹਦੀ ਨਸ਼ੇ 'ਚ ਮੱਤ ਮਾਰੀ ਜਾਂਦੀ ਆ ਨਾ, ਠੀਕ ਉਵੇਂ ਹੀ ਭਗਵੰਤ ਮਾਨ ਦੀ ਸਿਆਸਤ ਦੇ ਨਸ਼ੇ ਨੇ ਮੱਤ ਮਾਰ ਦਿੱਤੀ ਆ। ਤੇ ਉਹਨੇ ਖੁੱਲੀ ਛੁੱਟੀ ਦੇ ਦਿੱਤੀ ਪੁਲਿਸ ਨੂੰ ਕਿ ਤੁਸੀਂ ਜੋ ਮਰਜ਼ੀ ਕਰੋ। ਇਹਨਾਂ ਦੇ ਰਾਜ ਵਿੱਚ 35 ਦੇ ਲਗਭਗ ਇਦਾਂ ਦੇ ਕਾਂਡ ਹੋ ਗਏ ਜਿਹਦੇ ਵਿੱਚ ਕੁਝ ਪੁਲਿਸ ਹਿਰਾਸਤ ਦੇ ਵਿੱਚ ਝੂਠੇ ਮੁਕਾਬਲੇ ਬਣਾ ਕੇ ਸਾਡੇ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ ਤੇ ਕੁਝ ਦੇ ਗਿੱਟੇ ਤੇ ਗੋਡਿਆਂ ਦੇ ਵਿੱਚ ਗੋਲੀਆਂ ਮਾਰ ਕੇ, ਮੂੰਹ ਦੇ ਉੱਤੇ ਚੇਪੀਆਂ ਲਾ ਕੇ ਕਿ ਕੋਈ ਆਵਾਜ਼ ਨਹੀਂ ਕੱਢੀ, ਅੱਜ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਇਹਦੇ ਨਾਲ ਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਪੁਲਿਸ ਸਿਆਸੀ ਤੇ ਗੁੰਡਾ ਗੱਠਜੋੜ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਵੀ ਸੀ, ਅੱਜ ਉਹ ਜ਼ਿਆਦਾ ਪੀਡਾ ਤੇ ਉਹ ਜ਼ਹਿਰਾ ਹੋਇਆ ਆ। ਅਸੀਂ ਦੇਖਦੇ ਹਾਂ ਕਿ ਨਸ਼ੇ ਵੀ ਇੱਥੇ ਲਿਆਂਦੇ ਗਏ ਸਾਡੀ ਨੌਜਵਾਨੀ ਨੂੰ ਬਰਬਾਦ ਕਰਨ ਦੇ ਲਈ, ਕਿਉਂਕਿ ਇੱਥੇ ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨੀਆਂ ਸੀ। ਤੇ ਅੱਜ ਨਸ਼ਿਆਂ ਨੂੰ ਰੋਕਣ ਦੇ ਨਾਂ ਦੇ ਉੱਤੇ ਡਰਾਮਾ ਕੀਤਾ ਜਾ ਰਿਹਾ ਹੈ। ਬੜੇ ਲੰਬੇ ਸਮੇਂ ਤੋਂ ਅਸੀਂ ਆਹੀ ਲੋਕ ਇਹ ਆਵਾਜ਼ ਉਠਾਉਂਦੇ ਸੀ ਕਿ ਨਸ਼ੇ ਜਿਹੜੇ ਆ ਪੁਲਿਸ ਤੇ ਸਿਆਸਤ ਦੀ ਸ਼ਹਿ ਦੇ ਨਾਲ ਵਿਕਦੇ ਆ, ਤੇ ਉਹਦੀਆਂ ਉਦਾਹਰਨਾਂ ਤੁਹਾਡੇ ਸਾਹਮਣੇ ਆ।
ਆ ਭਾਈ ਬਖਤੌਰ ਦਾ ਫੌਜੀ ਵੀਰ ਜਿਹੜਾ ਨਸ਼ੇ ਰੋਕਣ ਦੀ ਗੱਲ ਕਰਦਾ ਸੀ, ਅੱਜ ਉਹਦੀਆਂ ਲੱਤਾਂ ਚੂਰ ਕਰ ਦਿੱਤੀਆਂ, ਬਠਿੰਡੇ ਦੇ ਹਸਪਤਾਲ ਦੇ ਵਿੱਚ ਉਹ ਪਿਆ ਆ। ਤੇ ਜਿਹੜੇ ਮੁੰਡੇ ਨੇ ਉਹਦੇ ਹੱਕ ਦੇ ਵਿੱਚ ਵੀਡੀਓ ਪਾਈ, ਉਹਨੂੰ ਜਾ ਕੇ ਐਸਐਚਓ ਇੱਥੋਂ ਟੀ-ਸ਼ਰਟ ਤੋਂ ਖਿੱਚ ਕੇ ਕਹਿੰਦਾ, ਤੁਸੀਂ ਜਾਣਦੇ ਨਹੀਂ ਅਸੀਂ ਕੀ ਕਰ ਲੈਂਦੇ ਆ। ਮਤਲਬ ਸਿੱਧਾ ਸਿੱਧਾ ਚੁਣੌਤੀਆਂ ਸਾਨੂੰ ਦਿੱਤੀਆਂ ਜਾ ਰਹੀਆਂ। ਪੁਲਿਸ ਵਾਲੇ ਵੀ ਇੰਨੀ ਅਕਲ ਨਹੀਂ ਕਰਦੇ ਬਈ ਸਿਆਸੀ ਪਾਰਟੀਆਂ ਨੇ 5 ਸਾਲ ਲਈ ਆਉਣਾ ਹੁੰਦਾ, 1.5 ਸਾਲ ਨੂੰ ਇਹਨਾਂ ਦੇ ਭਾਂਡੇ ਮੂਧੇ ਵੱਜ ਜਾਣੇ ਆ, ਤੁਸੀਂ ਤਾਂ 30 35 ਸਾਲ ਨੌਕਰੀਆਂ ਕਰਨੀਆਂ। ਸੋ ਇਸ ਕਰਕੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਅੱਜ ਤੁਸੀਂ ਜਾਣਦੇ ਹੋ ਥਾਂ ਥਾਂ ਤੇ ਉੱਤੇ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਆ ਸਾਡਾ ਮਾਲਵਾ ਇਲਾਕਾ ਹੈ ਜਿਹੜਾ ਬੋਲਦਾ ਹੈ। ਆ ਗੁਰੂ ਸਾਹਿਬ ਦੇ ਕੋਲੇ 23 ਸਾਲਾਂ ਦਾ ਜਸ਼ਨਦੀਪ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਸਰਪੰਚ ਚੁਣਿਆ ਸੀ, ਇਹ ਗੰਦੀ ਸਿਆਸਤ ਦੀ ਭੇਟ ਚੜ੍ਹ ਕੇ ਉਹ ਜਿਹੜਾ ਆ ਸੁਸਾਈਡ ਕਰ ਜਾਂਦਾ ਹੈ। ਪਰਿਵਾਰ ਨੂੰ ਇੰਨਾ ਡਰਾ ਲਿਆ ਜਾਂਦਾ ਆ ਐਮਐਲਏ ਵੱਲੋਂ, ਫੌਜਾ ਸਿੰਘ ਸਰਾਰੀ ਵੱਲੋਂ, ਵੀ ਉਹਦੇ ਮਾਪੇ ਉਹਦਾ ਪੋਸਟਮਾਰਟਮ ਵੀ ਨਹੀਂ ਕਰਾਉਂਦੇ। ਸੋ ਜਿਹੜੇ ਸਾਡੇ ਤੇ ਉੱਤੇ ਜ਼ੁਲਮ ਹੋ ਰਹੇ ਆ, ਮੈਂ ਸਾਰੇ ਵੀਰਾਂ ਭੈਣਾਂ ਨੂੰ ਕਹਿਣਾ ਚਾਹੁੰਦੀ ਆ ਕਿ ਆਪਾਂ ਨੂੰ ਇੱਕ ਮੁੱਠ ਹੋ ਕੇ ਇਹਦੇ ਖਿਲਾਫ ਲੜਨਾ ਪੈਣਾ ਹੈ। ਇਹਨਾਂ ਨੇ ਸਾਡਾ ਪੂਰਾ ਦੇਸ਼, ਅੱਜ ਪੂਰਾ ਦਿੱਲੀ ਦਾ ਕੂੜਾ ਕਰਕਟ ਸਾਡੇ ਪੰਜਾਬ ਵਿੱਚ ਲਿਆ ਕੇ ਫਿੱਟ ਕਰ ਦਿੱਤਾ ਇਹਨਾਂ ਨੇ। ਆਉਣ ਵਾਲੇ ਸਮੇਂ 'ਚ ਜਿੰਨੇ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਦੇ ਦੇਣੀਆਂ, ਸਾਡਾ ਵਪਾਰ ਦੇ ਦੇਣਾ, ਸਾਨੂੰ ਉਹਦੇ ਖਿਲਾਫ ਲੜਨਾ ਪੈਣਾ। ਮੈਂ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੀ ਆ, ਬੱਚੇ ਜੰਮਣ ਦਾ ਦਰਦ ਸਾਨੂੰ ਪਤਾ ਹੈ ਕਿ ਬੱਚੇ ਜੰਮਣੇ ਕਿੰਨੇ ਔਖੇ ਆ, ਬੱਚੇ ਪਾਲਣੇ ਕਿੰਨੇ ਔਖੇ ਆ, ਤੇ ਜਵਾਨੀ ਪਹਿਰੇ ਤੁਰ ਜਾਏ ਉਹਦਾ ਦਰਦ ਕਿੰਨਾ ਹੁੰਦਾ ਹੈ, ਇਹ ਮਾਵਾਂ ਭੈਣਾਂ ਜਾਣਦੀਆਂ। ਕਿੰਨਾ ਕੁ ਚਿਰ ਸਹਿਣ ਕਰਦੀਆਂ ਰਵਾਂਗੇ, ਨਹੀਂ ਕੀਤਾ ਜਾ ਸਕਦਾ। ਸਾਡੇ ਬੱਚਿਆਂ ਵਾਸਤੇ ਕੋਈ ਰੁਜ਼ਗਾਰ ਨਹੀਂ ਹੈਗਾ, ਬੱਚੇ ਸਾਡੇ ਨਿਰਾਸ਼ ਨੇ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਜਿਹੜੇ ਇਹ ਜ਼ੁਲਮ ਹੋ ਰਹੇ ਆ, ਇਹਨਾਂ ਦੇ ਖਿਲਾਫ ਇੱਕ ਮੁੱਠ ਹੋ ਕੇ ਲੜਨਾ ਪੈਣਾ, ਉਹਦੇ ਬਿਨਾਂ ਸਾਡਾ ਸਰਨਾ ਨਹੀਂ। ਤਾਂ ਮੈਂ ਇੱਕ ਗੱਲ ਲਾਸਟ ਦੇ ਵਿੱਚ ਕਹਿਣਾ ਚਾਹੁੰਦੀ ਆ ਕਿ ਚਾਹੇ ਜਿੰਨੀ ਮਰਜ਼ੀ ਇਹਨਾਂ ਦੇ ਕੋਲੇ ਤਾਕਤ ਹੋਵੇ, ਸਿਆਸੀ ਤਾਕਤ ਆ, ਪੁਲਿਸ ਦੇ ਕੋਲ ਜਿੰਨੇ ਮਰਜ਼ੀ ਉਹ ਜ਼ਬਰ ਕਰ ਲੈਣ, ਪਰ ਸਭ ਤੋਂ ਵੱਡੀ ਤਾਕਤ ਆ ਲੋਕਾਂ ਦੇ ਵਿੱਚ ਹੁੰਦੀ ਆ। ਮੈਂ ਇੱਕ ਦੋ ਕੁਐਸਚਨ ਸਿਰਫ ਇੱਕ ਸਕਿੰਟ ਦੇ ਵਿੱਚ ਕਰ ਦੇਣਾ ਚਾਹੁੰਦੀ ਆ ਕਿ ਇਹ ਜਿਹੜੀ ਨਰਿੰਦਰਦੀਪ ਦੀ ਮੌਤ ਹੋਈ ਆ, ਆਪਾਂ ਕਈ ਵਾਰੀ ਦੇਖਦੇ ਆ ਕਿ ਪੁਲਿਸ ਹਿਰਾਸਤ ਦੇ ਵਿੱਚ ਕਿਸੇ ਬੰਦੇ ਨੂੰ ਕਸੂਤੀ ਸੱਟ ਲੱਗ ਜੇ, ਉਹਦੀ ਮੌਤ ਹੋ ਜਾਂਦੀ ਆ। ਇਹ ਉਹੋ ਜਿਹੀ ਮੌਤ ਨਹੀਂ। ਪੈਰਾਂ ਤੋਂ ਲੈ ਕੇ ਸਿਰ ਤੱਕ ਪੂਰੇ ਹੋਸ਼ੋ ਹਵਾਸ ਦੇ ਵਿੱਚ ਉਹਨਾਂ ਜ਼ਾਲਮਾਂ ਨੇ ਬਹੁਤ ਝਟਕੇ ਦੇ ਦੇ ਕੇ ਉਹਨੂੰ ਮਾਰਿਆ ਆ।
ਇੱਥੇ ਸਵਾਲ ਪੈਦਾ ਹੁੰਦੇ ਆ ਕਿ ਉਹਨਾਂ ਨੂੰ ਕੋਈ ਡਰ ਨਹੀਂ, ਉਹ ਕਿਉਂ ਇਹੋ ਜਿਹਾ ਕੁਝ ਕਰਦੇ ਨੇ? ਸੋ ਇਸ ਕਰਕੇ ਜਦੋਂ ਇਹ ਮਾਰਿਆ ਗਿਆ ਤਾਂ ਸਾਡੇ ਜਿਹੜੇ ਸੀਐਮ ਸਾਹਿਬ ਆ, ਇੱਥੇ 2 ਦਿਨ ਰਹਿ ਕੇ ਜਾਂਦੇ ਆ ਤੇ ਮਹਾਰਾਜ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਸ਼ਿਕਾਇਤ ਹੁੰਦੀ ਆ, ਤੇ ਜਿੱਦਾਂ ਦੌਰਾ ਪਿਆ ਹੁੰਦਾ ਮੁੱਖ ਮੰਤਰੀ ਨੂੰ, ਉਹ ਕਹਿੰਦਾ ਹੁਣੇ ਹੁਣੇ ਹੁਣੇ, ਪਾਗਲਾਂ ਵਾਂਗੂ ਬੋਲਦਾ ਤੇ ਐਸਐਸਪੀ ਉਹਨਾਂ ਤੇ ਕੇਸ ਦਰਜ ਕਰ ਦਿੰਦੀ ਆ। ਆਹ ਕੇਸ ਨਹੀਂ ਉਹਨੂੰ ਦਿਸਦੇ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਆ। ਸੋ ਜਿਹੜੀ ਸੀਐਮ ਨੇ ਘੇਸਲ ਵੱਟੀ ਆ, ਚੁੱਪ ਵੱਟੀ ਆ, ਇਹ ਚੁੱਪ ਜਿਹੜੀ ਆ ਇਹ ਉਹਦੇ ਨਾਲ ਸਹਿਮਤੀ ਹੁੰਦੀ ਆ। ਸੋ ਇਹ ਸਹਿਮਤੀ ਦੇ ਖਿਲਾਫ, ਇਸ ਬਦਲਾਅ ਦੇ ਖਿਲਾਫ, ਇਹੋ ਜਿਹੀ ਗੰਦੀ ਰਾਜਨੀਤੀ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਡਟ ਕੇ ਖੜੇ ਹੋਣਾ ਪੈਣਾ, ਲੜਨਾ ਪੈਣਾ। ਤੁਸੀਂ ਆਏ ਹੋ, ਆਵਾਜ਼ ਉਠਾਈ ਆ ਕਿ ਸਾਡਾ ਇੱਕ ਪੁੱਤ ਅੱਜ ਮਰਿਆ, ਹੋਰ ਪੁੱਤ ਨਾ ਮਰਨ।